ਸਨ। ਅਗਲੇ ਪੰਕਤੀ ਵਿੱਚ ਸਤਿਗੁਰਾਂ ਨੇ ਉਹਨਾਂ ਦੀ ਗੱਲ ਵੀ ਕੀਤੀ ਹੈ। ਸਾਹਿਬ ਕਹਿੰਦੇ, ਗਾਵਤ ਸੁਣਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ। ਇੱਥੇ ਗੱਲ ਕੀਤੀ ਹੈ ਗਾਵਤ। ਬੜੇ ਲੋਕ ਕੱਲਾ ਗਾਉਂਦੇ ਹੀ ਨੇ, ਬੜੇ ਲੋਕ ਕੱਲਾ ਗਾਉਂਦੇ ਨੇ, ਸੱਚਾਈ ਹੈ, ਕਿਉਂਕਿ ਗਾਈ ਜਾ ਰਿਹਾ, ਗਾਈ ਜਾ ਰਿਹਾ, ਸੁਣਨ ਵੱਲ ਧਿਆਨ ਨਹੀਂ ਉਹ ਦਿੰਦੇ, ਕਿਉਂਕਿ ਕਈਆਂ ਦਾ ਪ੍ਰੋਫੈਸ਼ਨਲ ਬਣ ਗਿਆ ਗਾਉਣਾ। ਜਿਹਦਾ ਪ੍ਰੋਫੈਸ਼ਨਲ ਗਾਉਣਾ ਬਣ ਗਿਆ, ਸੱਚ ਕਾ, ਉਹ ਗਾਈਓ ਜਾ ਰਿਹਾ, ਉਹ ਸੁਣ ਨਹੀਂ ਰਿਹਾ। ਕਈ ਇਕੱਲੇ ਸੁਣ ਰਹੇ ਨੇ, ਉਹ ਗਾ ਵੀ ਨਹੀਂ ਰਹੇ, ਉਹ ਜਪ ਵੀ ਨਹੀਂ ਰਹੇ ਤੇ ਇਕੱਲੇ ਸੁਣ ਰਹੇ ਨੇ। ਇੱਕ ਉਹ ਨੇ ਜਿਹੜੇ ਜਪ ਰਹੇ ਨੇ, ਇਕੱਲੇ ਜਪ ਰਹੇ ਨੇ, ਗਾ ਨਹੀਂ ਰਹੇ, ਸੁਣ ਨਹੀਂ ਰਹੇ ਤੇ ਜਪ ਰਹੇ ਨੇ। ਤਿੰਨ ਕੈਟਾਗਰੀਆਂ ਹੋ ਗਈਆਂ, ਤਿੰਨ ਤਰ੍ਹਾਂ ਦੇ ਬੰਦੇ ਹੋ ਗਏ। ਸਤਿਗੁਰਾਂ ਨੇ ਤਿੰਨਾਂ ਨੂੰ ਨਿਰਾਸ਼ ਨਹੀਂ ਕੀਤਾ। ਸਭ ਕਹਿੰਦੇ ਜੇ ਗਾਉਣ ਵਾਲਾ ਇਕੱਲਾ ਗਾ ਰਿਹਾ, ਉਹ ਵੀ ਪ੍ਰਵਾਨ ਹੈ, ਉਹਦਾ ਵੀ ਉਧਾਰ ਹੋਵੇਗਾ। ਜੇ ਸੁਣਨ ਵਾਲਾ ਸੁਣ ਰਿਹਾ ਤੇ ਮੇਰੇ ਸਤਿਗੁਰੂ ਜੀ ਕਹਿੰਦੇ ਤੇਰਾ ਵੀ ਉਧਾਰ ਹੋਵੇਗਾ। ਤੇ ਜਿਹੜਾ ਜਪ ਰਿਹਾ, ਸਤਿਗੁਰੂ ਜੀ ਕਹਿੰਦੇ ਤੇਰਾ ਵੀ ਉਧਾਰ ਹੋਵੇਗਾ। ਮੇਰੇ ਸਤਿਗੁਰਾਂ ਨੇ ਉੱਥੇ ਬਚਨ ਕਹਿੰਦੇ, ਗਾਵਤ ਉਧਰੈ ਸੁਣਤੇ ਉਧਰੈ। ਕਹਿੰਦੇ ਗਾਉਣ ਵਾਲਿਆਂ ਦਾ ਵੀ ਉਧਾਰ ਹੋਵੇਗਾ ਤੇ ਸੁਣਨ ਵਾਲਿਆਂ ਦਾ ਵੀ ਉਧਾਰ ਹੋਵੇਗਾ। ਵਿਨਸੇ ਪਾਪ ਘਨੇਰੇ, ਕਹਿੰਦੇ ਜਿੰਨੇ ਪਾਪ ਕੀਤੇ ਹੋਏ ਨੇ, ਗਾਉਣ ਵਾਲੇ ਜਪਣ ਵਾਲੇ ਜਦੋਂ ਧਿਆਨ ਨਾਲ ਗਾਉਣਗੇ, ਧਿਆਨ ਨਾਲ ਸੁਣਨਗੇ ਤੇ ਉਹਨਾਂ ਦੇ ਪਾਪ ਵੀ ਕੱਟੇ ਜਾਣਗੇ। ਸਾਖੀਆਂ ਬੜੀਆਂ ਨੇ। ਜਿਹੜੇ ਗਾਉਣ ਵਾਲੇ ਇਸ ਦਰ ਤੇ ਆ ਕੇ ਜਿਨ੍ਹਾਂ ਗਾਇਆ, ਉਹਨਾਂ ਦਾ ਉਧਾਰ ਹੋ ਗਿਆ। ਗਾਵਤ ਸੁਣਤ ਜਪਤ ਉਧਾਰੈ। ਗਾਉਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ, ਜਪਣ ਵਾਲਿਆਂ ਦਾ ਉਧਾਰ ਕਰਦਾ ਮੇਰਾ ਗੁਰੂ। ਤੇ ਸਭ ਕਹਿੰਦੇ ਬਰਨ ਅਬਰਨਾ ਸਭ ਹੂੰ। ਬਰਨ ਅਬਰਨਾ ਦਾ ਮਤਲਬ ਹੈ ਜੀ ਉੱਚੀ ਤੇ ਨੀਵੀਂ ਜਾਤ। ਵੈਸੇ ਇਸ ਕੰਟਰੋਵਰਸੀ 'ਚ ਮੈਂ ਨਹੀਂ ਪੈਂਦਾ, ਪਰ ਜੇ ਆਪਾਂ ਇਤਿਹਾਸ ਪੜ੍ਹੀਏ ਤੇ ਵੇਖੀਏ, ਤੁਸੀਂ ਇਹ ਨਾ ਸੋਚੋ ਕਿ ਮੈਂ ਕੋਈ ਵੰਡ ਕਰ ਰਿਹਾ। ਇਤਿਹਾਸ ਵਿੱਚ ਵੇਖੀਏ ਪੜ੍ਹੀਏ ਤੇ ਭਾਈ ਗੁਰਦਾਸ ਜੀ ਦਾ ਵੀ ਕਥਨ ਹੈ, ਪਰ ਪਹਿਲਾਂ ਇਤਿਹਾਸ ਦੀ ਗੱਲ ਕਰਾਂ।
ਜੇ ਅਮੀਰਾਂ ਵਿੱਚੋਂ ਅਮੀਰ ਬੰਦਾ ਵੇਖੀਏ, ਰਾਏ ਭੋਈ ਦੀ ਤਲਵੰਡੀ ਤੇ ਰਾਏ ਬੁਲਾਰ ਹੈ, ਬੜਾ ਅਮੀਰ ਹੈ, ਜਿਹਨੇ ਆਪਣੀ ਜ਼ਮੀਨ ਵੀ ਗੁਰੂ ਨਾਨਕ ਦੇ ਨਾਮ ਲਗਾ ਦਿੱਤੀ। ਅਮੀਰਾਂ ਚੋਂ ਅਮੀਰ ਬੰਦਾ ਵੇਖੀਏ, ਸੁਲਤਾਨਪੁਰ ਲੋਧੀ ਦੀ ਧਰਤੀ ਤੇ ਦੌਲਤ ਖਾਂ ਹੈ। ਤੇ ਦੌਲਤ ਖਾਂ ਵੀ ਗੁਰੂ ਨਾਨਕ ਦਾ ਮੁਰੀਦ ਹੈ, ਰਾਏ ਬੁਲਾਰ ਵੀ ਗੁਰੂ ਨਾਨਕ ਦਾ ਮੁਰੀਦ ਹੈ। ਅਸੀਂ ਸਿਰਫ ਆ ਦੋ ਨਾਵਾਂ ਤੋਂ ਬਹੁਤੇ ਜਾਣੂ ਹਾਂ। ਮੈਂ ਅੱਗੇ ਚੱਲਦਾ। ਸਤਿਗੁਰੂ ਜਦੋਂ ਰਟਨ ਕੀਤਾ, ਪ੍ਰਚਾਰਕ ਫੇਰੀਆਂ ਤੇ ਗਏ, ਬੜੇ ਰਾਜੇ ਗੁਰੂ ਨਾਨਕ ਸਾਹਿਬ ਦੇ ਮੁਰੀਦ ਬਣੇ ਆ। ਉਹਨਾਂ ਵਿੱਚੋਂ ਭਾਈ ਮਨਸੁਖ ਨੂੰ ਜਿਹੜਾ ਰਾਜਾ ਮਿਲਿਆ, ਉਹਦਾ ਨਾਮ ਹੈ ਸ਼ਿਵਨਾਥ, ਸਿੰਗਲਾ ਦੀਪ ਦਾ ਰਾਜਾ। ਅੱਗੇ ਚੱਲੀਏ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਰਾਜਾ ਮਿਲਦਾ ਜਿਹਦਾ ਨਾਮ ਹੈ ਮਧੁਰਬੈਨ। ਸਤਿਗੁਰਾਂ ਨੂੰ ਰਾਜਾ ਮਿਲਦਾ ਜਿਹਦਾ ਨਾਮ ਹੈ ਸਦੁਰ ਸੈਨ। ਮਧੁਰਬੈਨ ਅਲੱਗ ਹੈ, ਸਦੁਰ ਸੈਨ ਅਲੱਗ ਹੈ। ਸਤਿਗੁਰਾਂ ਨੂੰ ਰਾਜਾ ਮਿਲਦਾ ਕਮਲ ਨੈਣ। ਸਤਿਗੁਰਾਂ ਨੂੰ ਰਾਜਾ ਮਿਲਦਾ ਤ੍ਰਿਆ ਰਾਜ, ਜਿਹਦੇ ਕੋਲ ਤਿੰਨ ਦੇਸ਼ਾਂ ਦਾ ਰਾਜ ਸੀ, ਤਿੰਨ ਦੇਸ਼ਾਂ ਤੇ ਉਹ ਰਾਜਾ ਰਾਜ ਕਰਦਾ ਸੀ। ਉਹਨਾਂ ਨੂੰ ਰਾਜਾ ਮਿਲਦਾ ਜਿਹਦਾ ਨਾਮ ਹੈ ਤ੍ਰਿਆ ਰਾਜ। ਬੇਅੰਤ ਰਾਜੇ ਗੁਰੂ ਨਾਨਕ ਸਾਹਿਬ ਨੂੰ ਮਿਲੇ ਆ, ਗੁਰੂ ਨਾਨਕ ਸਾਹਿਬ ਦੇ ਮੁਰੀਦ ਬਣੇ ਆ ਉਹ ਰਾਜੇ। ਇੱਕ ਰਾਜੇ ਦੇ ਦੇਸ਼ ਵਿੱਚ ਗਏ ਗੁਰੂ ਨਾਨਕ ਸਾਹਿਬ, ਤੇ ਜਦੋਂ ਗੁਰੂ ਨਾਨਕ ਸਾਹਿਬ ਰਾਜਾ ਤੇ ਰੰਕ ਨੂੰ ਬਰਾਬਰ ਰੱਖਦੇ ਨੇ, ਕਿਉਂਕਿ ਭਾਈ ਗੁਰਦਾਸ ਦਾ ਕਥਨ ਹੈ ਰਾਜਾ ਰੰਕ ਬਰਾਬਰੀ। ਭਾਈ ਗੁਰਦਾਸ ਜੀ ਕਹਿੰਦੇ ਰਾਜਾ ਰੰਕ ਬਰਾਬਰੀ, ਪੈਰੀ ਪਵਨਾ ਜੱਗ ਵਰਤਾਇਆ। ਜਿਹੜੇ ਗੁਰੂ ਨਾਨਕ ਦੇ ਪੈਰਾਂ 'ਚ ਪੈ ਕੇ ਗੁਰੂ ਨਾਨਕ ਦੇ ਘਰ ਆ ਗਏ ਨਾ ਜੀ, ਉਹ ਭਾਵੇਂ ਰਾਜੇ ਸਨ, ਉਹ ਭਾਵੇਂ ਗਰੀਬ ਸਨ, ਗੁਰੂ ਨਾਨਕ ਸਾਹਿਬ ਨੇ ਦੋਵਾਂ ਨੂੰ ਤਾਰ ਦਿੱਤਾ ਹੈ। ਗਾਵਤੇ ਉਧਰੈ, ਸੁਣਤੇ ਉਧਰੈ, ਬਿਨਸੇ।